ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੀਰਵਾਲੀ, ਜ਼ਿਲ੍ਹਾ ਦੋਸਤੋ ਮੁਕਤਸਰ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਅੱਜ ਦੋਸਤੋ ਇੱਕ ਤਾਜੀ ਸੂਈ ਵਹਿੜ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲਵਾਂਗੇ। ਜਿਹੜੇ ਭਰਾਵਾਂ ਨੇ ਦੋਸਤੋ ਆਪਣੇ ਚੈਨਲ ਨੂੰ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪੂਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਤੇ ਇੱਕ ਵਾਰੀ ਨਾਂ ਦੱਸਿਓ ਜੀ ਭਰਾ ਆਪਣਾ।
ਮੇਰਾ ਨਾਮ ਗੁਰਪ੍ਰੀਤ ਆ ਵੀਰੇ।
ਗੁਰਪ੍ਰੀਤ।
ਹਾਂਜੀ, ਪਾਪਾ ਦਾ ਨਾਮ ਗੁਰਤੇਜ ਸਿੰਘ ਆ ਪੱਕਾ, ਪਰ ਪਿੰਡ ਦੇ ਵਿੱਚ ਪੱਪੂ ਸੰਧੂ ਦੇ ਨਾਮ ਨਾਲ ਜਾਣਦੇ ਆ।
ਠੀਕ ਆ।
ਹਾਂਜੀ।
ਤੇ ਬਾਈ ਆਪਣਾ ਨੰਬਰ ਵੀ ਦੱਸਿਓ।
ਨੰਬਰ ਹੈਗਾ ਜੀ ਮੇਰਾ ਪਚਾਨਵੇਂ ਛੇ ਤਿਰਾਨਵੇਂ
ਪਚਾਨਵੇਂ ਛੇ ਤਿਰਾਨਵੇਂ ਅੱਸੀ ਸੱਤ ਚੌਦਾਂ।
ਅੱਸੀ ਸੱਤ ਚੌਦਾਂ। ਹਾਂਜੀ।
ਠੀਕ ਆ। ਵੈੜ ਬਾਈ ਆਪਣੇ ਘਰ ਦੀ ਆ?
ਹਾਂਜੀ ਵੀਰੇ, ਘਰ ਦੀ ਆ ਆਪਣੀ ਵੀਰੇ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ ਇੱਕੀ ਬਾਈ ਦਿਨ ਹੋ ਗਏ ਸੂਈ ਨੂੰ।
ਇੱਕੀ ਬਾਈ ਦਿਨ ਹੋ ਗਏ।
ਹਾਂਜੀ।
ਹੁਣ ਬਾਈ ਦੁੱਧ ਕਿੰਨਾ ਇਸ ਵਕਤ ਤਿਆਰ ਆ?
ਦੁੱਧ ਬਾਈ ਹੁਣ ਵੀਹ ਲੀਟਰ ਤਿਆਰ ਆ ਦੁੱਧ ਇਹਦਾ।
ਵੀਹ ਲੀਟਰ ਇਸ ਵਕਤ ਤਿਆਰ ਆ। ਕੋਈ ਦੋ ਟਾਈਮ ਚੋਲੇ?
ਹਾਂ ਹਾਂ, ਕੋਈ ਚਾਰ ਡੰਗ ਚੋਲੇ ਬਣਾ ਲਵੇ, ਭਾਵੇਂ ਜਿੰਨਾ ਡੰਗ ਮਰਜ਼ੀ ਚੋ ਸਕਦਾ, ਤਸੱਲੀ ਕਰ ਸਕਦਾ ਉਹਦੀ।
ਠੀਕ ਆ। ਭੋਆਂ ਦੀ ਕੋਈ ਦੋਸਤੋ ਬਾਈਆਂ ਦਾ ਚਾਰ ਡੰਗ ਚੋ ਕੇ ਲੈ ਜਾਓ ਜੇ, ਤਸੱਲੀ ਆਪਦੀ ਤੁਸੀਂ ਇੱਥੇ ਕਰ ਲੈਣੀ ਹੈ। ਸੂਆ ਸਵਾਇਆ ਪਸ਼ੂ ਆ ਦੋਸਤੋ, ਵੀਹ ਦਿਨਾਂ ਦੀ ਸੂਈ ਹੋਈ ਆ।
ਬਾਕੀ ਇਦੋਂ ਇਦੋਂ ਵੀ ਦੋ ਲੀਟਰ ਵੱਧ ਸਕਦੀ ਆ, ਘੱਟ ਨਹੀਂ ਜੀ।
ਬੱਚਾ ਕੀ? ਠੀਕ ਹੈ।
ਹਾਂ, ਬੱਚਾ ਵੱਛੀ ਹੈ ਬਈ ਇਹਦੇ ਮਗਰ।
ਠੀਕ ਹੈ। ਬੱਚਾ ਕੀ ਹੈ ਬਾਈ ਮਗਰ? ਵੱਛੀ ਆ।
ਹਾਂਜੀ,
ਲਓ ਵੀ ਸੱਜਣੋ, ਵੱਛੀ ਵੀ ਤੁਹਾਨੂੰ ਵਿਖਾ ਦਿਆਂਗੇ। ਬਾਕੀ ਦੋਸਤੋ ਸੋਹਣੇ ਕੱਦ ਕਾਠ ਵਾਲੀ ਵਹਿੜ ਆ। ਹਵਾਨੇ ਦੀ ਜਿਹੜੀ ਤਿਆਰੀ ਆ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਾਈਆਂ ਦਾ ਇਸ ਵੇਲੇ ਦੋਸਤੋ ਚੋ ਲੈਨੇ ਆ, ਪੰਜ ਵੱਜ ਗਏ ਦੋਸਤੋ, ਪੰਜ ਵਜੇ ਬਾਈਆਂ ਦਾ ਸਾਢੇ ਪੰਜ ਚੋ ਲੈਨੇ ਆ। ਤੇ ਹਵਾਨਾ ਵੇਖ ਸਕਦੇ ਆ ਦੋਸਤੋ, ਥਣਾਂ ਦਾ ਸਾਈਜ਼ ਗੈਪ ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਦੋਸਤੋ ਵੇਖ ਸਕਦੇ ਆ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਚਵਾਈ ਦਾ ਜਿਹੜਾ ਬਾਈਆਂ ਦਾ ਵੇਲਾ ਬਸ ਇਸ ਵੇਲੇ ਚੋਂਦੇ ਆ, ਇਹੀ ਦੋਸਤੋ ਚੋਣ ਵਾਲੀ ਰਹਿ ਗਈ। ਬਾਕੀ ਦੋਸਤੋ ਬਾਈ ਨੇ ਸਾਰੀਆਂ ਵਹਿੜਾਂ ਚੋ ਲਈਆਂ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਕਰਾ ਦਿੰਨੇ ਆ।
ਪੱਕੀ ਬਾਈ ਸੀਲ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਜਾ, ਭਲਾ ਜਵਾਕ ਚੋਈ ਜਾਵੇ।
ਸੀਲ ਠੰਡੀ ਹੈ ਦੋਸਤੋ, ਜਿਹੜਾ ਕੋਈ ਵੀਰ ਦੋਸਤੋ ਘਰੇ ਰੱਖਣ ਨੂੰ ਲਿਜਾਂਦਾ। ਸੋਹਣੀ ਵਹਿੜ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ। ਤੇ ਮਗਰ ਦੋਸਤੋ ਵੱਛੀ ਵੀ ਤੁਹਾਨੂੰ ਵਿਖਾ ਦਿੰਨੇ ਆ। ਆਹ ਦੋਸਤੋ ਵੱਛੀ ਆ। ਬਾਈਆਂ ਦਾ ਵਹਿੜ ਤਾਂ ਦੋਸਤੋ ਰੱਖਣੀ ਸੀ, ਪਰ ਚਾਦਰਾਂ ਦਾ ਕਰਕੇ ਦੋਸਤੋ ਇੱਥੇ ਸੇਕਾ ਪਿਆ ਆਉਂਦਾ ਤੇ ਤਾਂ ਕਰਕੇ ਬਾਈਆਂ ਦਾ ਇਹ ਆਪਾਂ ਤਾਜੀ ਸੂਈ ਕਰਕੇ ਸੇਲ ਹੀ ਕਰ ਦੇਣੀ ਹੈ ਦੋਸਤੋ। ਤੇ ਤੋਰ ਕੇ ਵਿਖਾਈ ਬਾਈ। ਬਾਈ ਨੇ ਸਾਰੀਆਂ ਚਾਦਰਾਂ ਪਾਈਆਂ ਦੋਸਤੋ, ਇੱਥੇ ਸੇਕਾ ਆਉਂਦਾ ਇਸੇ ਕਰਕੇ। ਇੱਕ ਦੋਸਤੋ ਇਹ ਨੀਲੀ ਰਾਵੀ ਦਾ ਕੱਟਾ ਜਿਹੜਾ ਇਹ ਬਾਈ ਨੇ ਸੇਲ ਕਰਨਾ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਦੋਸਤੋ।
ਵੇਖ ਸਕਦੇ ਆ ਦੋਸਤੋ, ਪੂਰਾ ਫਿਕਸ ਆਰਡਰ ਦੇ ਵਿੱਚ ਆ ਦੋਸਤੋ, ਸੋਹਣਾ ਹਵਾਨਾ, ਉੱਚੇ ਲੰਮੇ ਕੱਦ ਦੇ ਵਿੱਚ ਆ ਦੋਸਤੋ।
ਇੱਥੇ ਬੰਨਿਆ।
ਨਹੀਂ ਨਹੀਂ, ਉਧਰ ਹੀ ਲੈ ਚੱਲ ਬਈ ਸ਼ਾਮੇ। ਫੇਸ ਬਿਊਟੀ ਦੀ ਗੱਲ ਕਰੀਏ, ਬੋਦੀ ਵਾਲੀ ਵਹਿੜ ਆ ਦੋਸਤੋ, ਸੋਹਣੀ ਜਾਤ ਕੁਆਲਿਟੀ ਵਾਲੀ। ਬਾਈਆਂ ਦਾ ਬਾਈ ਲੀਟਰ ਦੁੱਧ ਪਾ ਦੂ ਦੋਸਤੋ। ਜੇ ਕੋਈ ਚੰਗੀ
ਪਰ ਆਪਾਂ ਬਾਈ ਵੀਹ ਕਹਿ ਕੇ ਦੇਵਾਂਗੇ।
ਬਾਈਆਂ ਦਾ ਵੀਹ ਕਹਿ ਕੇ ਦੇ ਦਿਆਂਗੇ, ਤੇ ਪਰ ਵੀਹ ਹੈਗਾ ਵੀ ਇਸ ਵਕਤ, ਕੋਈ ਦੋ ਚਾਰ ਡੰਗ ਚੋਣਾ ਤਾਂ ਕੋਈ ਬਾਈ ਇੱਥੇ ਆ ਕੇ ਤਸੱਲੀ ਕਰ ਲਿਓ ਜੀ ਆਪਦੀ। ਤੇ ਬਾਈ ਕੀ ਮੁੱਲ ਕਰਾਂਗੇ ਇਹਦਾ?
ਬਾਈ ਇਹ ਤਰਾਨਵੇਂ ਹਜ਼ਾਰ ਰੁਪਏ ਮੁੱਲ ਆ ਜੀ।
ਤਰਾਨਵੇਂ ਹਜ਼ਾਰ ਮੁੱਲ ਆ, ਮਾਨ ਤਾਨ ਕਰ ਦਿਆਂਗੇ।
ਹਾਂਜੀ, ਮਾਨ ਤਾਨ ਵਿੱਚੋਂ ਕਰ ਦਿਆਂਗੇ ਜ਼ਰੂਰ। ਹਾਂਜੀ,
ਲਓ ਵੀ ਸੱਜਣੋ, ਇਹ ਇੱਕ HF ਤਾਜੀ ਸੂਈ ਵੈੜ ਸੀ। ਇਸ ਤੋਂ ਅੱਗੇ ਦੋਸਤੋ ਇੱਕ ਨੀਲੀ ਰਾਵੀ ਦਾ ਬੋਲਾ ਬਾਈ ਕੋਲੇ ਕੱਟਾ, ਇਹ ਵੀ ਪੁੱਛ ਲੈਨੇ ਆ ਕਿੰਨੀ ਉਮਰ ਆ ਇਹਦੀ। ਕਿੰਨੀ ਉਮਰ ਹੋ ਗਈ ਬਾਈ?
ਇਹ ਵੀਰੇ ਪੰਦਰਾਂ ਮਹੀਨਾ ਪੰਦਰਾਂ ਮਹੀਨਾ ਚੱਲੀ ਜਾਂਦਾ ਇਹਨੂੰ।
ਪੰਦਰਵਾਂ ਮਹੀਨਾ ਚੱਲੀ ਜਾਂਦਾ।
ਹਾਂਜੀ,
ਠੀਕ ਆ। ਤੇ ਕਿਹੜੇ ਬੁੱਲ ਦਾ ਬੱਚਾ ਬਾਈ ਇਹ?
ਇਹ ਯਾਰ ਚਾਰ ਸੌ ਅੱਸੀ ਨੰਬਰ ਆ, ਆਪਣੇ ਵੀਰੇ ਵਾਲੇ ਸੀ ਝੋਟਾ ਇੱਕ ਚਾਰ ਸੌ ਅੱਸੀ ਨੰਬਰ।
ਚਾਰ ਸੌ ਅੱਸੀ ਨੰਬਰ ਵੀਰੇ ਵਾਲੇ ਸੀਗਾ ਝੋਟਾ।
ਹਾਂ ਹਾਂਜੀ, ਵੀਰੇ ਵਾਲੇ ਪਿੰਡ ਦਾ ਉਹਦਾ ਹੀ।
ਠੀਕ ਆ। ਤੇ ਮਾਂ ਦਾ ਦੁੱਧ ਕਿੰਨਾ ਕਰਿਆ ਬਈ ਇਹਦਾ?
ਮਾਂ ਦਾ ਦੁੱਧ ਇਹਦੇ ਵੀਰੇ ਸੋਲਾਂ ਸਤਾਰਾਂ ਲੀਟਰ ਸੀਗਾ।
ਸੋਲਾਂ ਸਤਾਰਾਂ ਲੀਟਰ, ਘਰ ਦਾ ਹੀ ਆਪਣਾ।
ਹਾਂਜੀ, ਆਪਣੇ ਘਰ ਦਾ ਹੀ ਆ, ਮੱਝ ਦਾ ਹੀ।
ਠੀਕ ਆ।
ਹਾਂਜੀ,
ਐਸ ਮੱਝ ਦਾ ਦੋਸਤੋ, ਮੱਝ ਵੀ ਤੁਹਾਨੂੰ ਵਿਖਾ ਦਿੰਨੇ ਆ। ਸੋਲਾਂ ਸਤਾਰਾਂ ਲੀਟਰ ਮੱਝ ਦੁੱਧ ਦਿੰਦੀ ਆ ਦੋਸਤੋ। ਮੱਝ ਦੋਸਤੋ ਵੇਖ ਸਕਦੇ ਆ, ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਹੈ, ਦੁੱਧੋਂ ਡਰਾਈ ਹੈ ਦੋਸਤੋ।
ਇਸ ਵੇਲੇ ਡਰਾਈ ਕੀਤੀ ਹੋਈ ਹੈ
ਪੂਛ ਦੇ ਵਿੱਚ ਹੀ ਦੋਂਬਾ ਮਾੜਾ ਜਿਹਾ ਚਿੱਟਾ ਦੋਸਤੋ, ਤੇ ਬਾਕੀ ਦੋਸਤੋ ਜੈਡ ਬਲੈਕ ਆ। ਤੇ ਕੱਟਿਆ ਵੇਖੋਗੇ ਤਾਂ ਤੁਸੀਂ ਦੋਸਤੋ, ਸਾਰੇ ਦੋਸਤੋ ਨੀਲੀ ਰਾਵੀ ਦੇ ਚਿੰਨ੍ਹ ਪੂਰੇ ਕਰਦਾ। ਮੱਥਾ ਵੇਖ ਸਕਦੇ ਆ, ਬੁੱਲ ਥੱਲੋਂ ਪੂਰੀ ਵੈਟਨੈਸ ਆ ਦੋਸਤੋ। ਇਹ ਨਹੀਂ ਕੋਈ ਕਹਿ ਸਕਦਾ ਵੀ ਇਹ ਨੀਲੀ ਰਾਵੀ ਮੱਝ ਦਾ ਨਹੀਂ ਝੋਟਾ ਦੋਸਤੋ, ਪਰ ਹੈ ਦੋਸਤੋ ਗ੍ਰੇਡਡ ਮੱਝ ਦਾ ਇਹ ਬੱਚਾ ਦੋਸਤੋ। ਚਾਰੇ ਪੈਰ ਚਿੱਟੇ ਆ ਦੋਸਤੋ, ਪੂਛ ਵੀ ਦੋਸਤੋ ਉੱਪਰ ਤਾਈਂ ਚਿੱਟੀ ਆ, ਵੇਖ ਸਕਦੇ ਆ।
ਪੂਛ। ਬਾਕੀ ਇਹ ਮੋੜ ਕੇ ਦੇਖੋ, ਕੋਈ ਹੱਡੀ ਨਹੀਂ ਬਈ ਵਿੱਚ,
ਸਹੀ ਗੱਲ ਆ।
ਕੋਈ ਹੱਡੀ ਨਹੀਂ ਵਿੱਚ।
ਐ ਨੂੰ ਕਰੀ ਬਈ। ਟੈਸਟੀਕਲਾਂ ਦਾ ਸਾਈਜ਼ ਦੋਸਤੋ ਵੇਖ ਸਕਦੇ ਆ, ਸੋਹਣਾ ਦੋਸਤੋ ਟੈਸਟੀਕਲਾਂ ਦਾ ਸਾਈਜ਼ ਆ। ਤੇ ਬਾਕੀ ਦੋਸਤੋ ਸੀਲ ਠੰਡਾ ਹੀ ਬਹੁਤ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਹ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਦੋ ਨਗ ਵਿਕਾਊ ਸੀ ਬਾਈ ਕੋਲੇ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੰਪਰਕ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।